ਪਿੰਡਾਂ 'ਚ ਆ ਕੇ ਤੁਹਾਡੇ ਕੋਲੇ ਰਾਸ਼ਨ ਕਾਰਡ ਬਣਨਗੇ, ਕੋਈ ਆਧਾਰ ਕਾਰਡ ਦਾ ਪੰਗਾ ਹੈ, ਕੋਈ ਜਨਮ ਸਰਟੀਫਿਕੇਟ ਬਣਾਉਣਾ ਹੈ, ਕੋਈ ਜਾਤੀ ਸਰਟੀਫਿਕੇਟ ਬਣਾਉਣਾ ਹੈ, ਕੋਈ ਵੀ ਸਰਕਾਰ ਦਾ ਕੰਮ ਹੈ ਜਿਹੜਾ ਤੁਹਾਨੂੰ ਜਾਣਾ ਪੈਂਦਾ ਸੀ ਪਹਿਲਾਂ ਤਹਿਸੀਲਾਂ 'ਚ, ਕਚਹਿਰੀਆਂ 'ਚ, ਸਰਕਾਰੀ ਦਫ਼ਤਰਾਂ 'ਚ, ਹੁਸ਼ਿਆਰਪੁਰ ਜਾਂ ਗੜ੍ਹਸ਼ੰਕਰ, ਇੱਥੇ ਆਇਆ ਕਰਨਗੇ ਉਹ। ਸਰਕਾਰੀ ਹਸਪਤਾਲਾਂ 'ਚ ਇਹ ਆਰਡਰ ਕਰਤੇ, ਤਹਿਸੀਲ ਦਾ ਹਸਪਤਾਲ ਹੈ, ਚਾਹੇ ਤਹਿਸੀਲ ਵਾਲਾ, ਚਾਹੇ ਜ਼ਿਲ੍ਹੇ ਵਾਲਾ, ਚਾਹੇ ਬਲਾਕ ਵਾਲਾ, ਹਸਪਤਾਲ ਦੇ ਵਿੱਚ ਡਾਕਟਰ ਜਿਹੜਾ ਉਹ ਜ਼ਿੰਮੇਵਾਰ ਬਣਾਤਾ, ਜਿਹੜਾ ਮੁੱਖ ਡਾਕਟਰ ਹੈ, ਕਿ ਕੋਈ ਵੀ ਦਵਾਈ ਮਰੀਜ਼ ਨੂੰ ਉਹ ਨਹੀਂ ਲਿਖੇਗਾ ਜਿਹੜੀ ਬਾਹਰੋਂ ਲਿਆਉਣੀ ਪਊ। ਸਾਰੀਆਂ ਦਵਾਈਆਂ ਅੰਦਰ ਮਿਲਣਗੀਆਂ ਬਿਲਕੁਲ ਮੁਫਤ। ਜੇ ਕੋਈ ਦਵਾਈ ਅੰਦਰ ਹੈ ਨਹੀਂ, ਡਾਕਟਰ ਲੈ ਕੇ ਆਊਗਾ, ਮਰੀਜ਼ ਨੂੰ ਨਹੀਂ ਜਾਣ ਦੇਵਾਂਗੇ ਬਾਹਰ। ਨੱਬੇ ਕਿਸਮ ਦੀਆਂ ਦਵਾਈਆਂ, ਚਾਲੀ ਬਿਆਲੀ ਕਿਸਮ ਦੇ ਟੈਸਟ ਫ੍ਰੀ ਨੇ ਉੱਥੇ। ਆਪ ਸਰਕਾਰ ਤੁਹਾਡੇ ਦੁਆਰ ਇਹ ਪ੍ਰੋਗਰਾਮ ਹੈ। ਤੁਹਾਡੇ ਪਿੰਡਾਂ 'ਚ ਅਨਾਉਂਸਮੈਂਟ ਹੋ ਕੇ ਇੱਥੇ ਕੰਮ ਹੋਣਗੇ, ਕੋਈ ਪੈਸਾ ਅਫਸਰ ਨਹੀਂ ਲੈ ਸਕਦਾ ਔਰ ਕੰਮ ਹੋਣਗੇ ਤੇ ਨਾਲ ਰਾਸ਼ਨ ਵੀ ਘਰੇ ਤੁਹਾਡੇ ਘਰੇ ਫੜਾ ਕੇ ਜਾਵਾਂਗੇ। ਆਟਾ ਲੈਣਾ ਆਟਾ ਲੈ ਲਿਓ, ਜੇ ਕਣਕ ਲੈਣੀ ਹੈ ਤਾਂ ਕਣਕ ਲੈ ਲਿਓ, ਇਹ ਤੁਹਾਡੀ ਮਰਜ਼ੀ ਹੈ। ਬਿਜਲੀ ਦਾ ਕਨੈਕਸ਼ਨ ਆ ਚੌਵੀ ਘੰਟਿਆਂ ਦੇ ਵਿੱਚ ਵਿੱਚ ਮੈਂ ਕਹਿਤਾ, ਆਰਡਰ ਕਰਤੇ ਅਫਸਰਾਂ ਨੂੰ, ਬਿਜਲੀ ਦਾ ਕਨੈਕਸ਼ਨ ਇੱਥੇ ਮਿਲ ਜੂਗਾ। ਸਰਕਾਰ ਇਹ ਕਵੇ ਕਿ ਅਸੀਂ ਗਰੀਬੀ ਦੂਰ ਕਰ ਦਾਂਗੇ, ਉਹ ਗਲਤ ਨੇ। ਗਰੀਬੀ ਦੂਰ ਕੌਣ ਕਰੂਗਾ? ਤੁਹਾਡੇ ਬੱਚੇ। ਜੇ ਤੁਹਾਡੇ ਬੱਚਿਆਂ ਨੂੰ ਸਟੈਂਡਰਡ ਦੀ ਪੜ੍ਹਾਈ ਦੇ ਦਈਏ, ਉਹ ਵੱਡੇ ਅਫਸਰ ਬਣ ਜਾਣ, ਉਹ ਵੱਡੇ ਵਕੀਲ ਬਣਨ, ਉਹ ਇੰਜੀਨੀਅਰ ਬਣਨ, ਡਾਕਟਰ ਬਣਨ, ਉਹ ਤੁਹਾਡੇ ਘਰਾਂ ਦੀ ਗਰੀਬੀ ਚੱਕਣਗੇ ਜੀ। ਇਹ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ। ਔਰ ਅਸੀਂ ਕਰਤਾ ਸਕੂਲ ਇਹੋ ਜਿਹੇ ਸ਼ਾਨਦਾਰ ਬਣਾਤੇ ਸਰਕਾਰੀ, ਗਰੀਬ ਦਾ ਬੱਚਾ ਤਾਂ ਸਰਕਾਰੀ ਸਕੂਲ 'ਚ ਜਾ ਸਕਦਾ ਹੈ। ਤਾਂ ਗਰੀਬ ਸੋਚਦਾ ਯਾਰ ਪਿਛਲੀਆਂ ਚਾਰ ਪੀੜ੍ਹੀਆਂ ਤੋਂ ਦਿਹਾੜੀਆਂ ਵੀ ਚੱਲ ਰਹੀਆਂ ਨੇ, ਅਗਲੀ ਪੀੜ੍ਹੀ ਵੀ ਦਿਹਾੜੀਦਾਰ ਹੀ ਆ ਰਹੀ ਹੈ। ਫਿਰ ਮਾਵਾਂ ਦੇ ਭੈਣਾਂ ਦੇ ਸਿਰ ਤੇ ਇੰਨੂਆਂ ਨਾਲ ਗੰਜ ਪੈ ਗਏ, ਹਰ ਵਕਤ ਸਿਰ ਤੇ ਸਵੇਰੇ ਗੋਹੇ ਵਾਲਾ ਬੱਠਲ, ਫਿਰ ਕੱਖਾਂ ਵਾਲਾ ਟੋਕਰਾ, ਫਿਰ ਚਰੀ ਵਾਲੀ ਪੰਡ, ਫਿਰ ਲੱਕੜਾਂ ਲਿਆਉਣੀਆਂ, ਹਰ ਵਕਤ ਸਿਰ ਤੇ ਇੰਨੂ ਰਹਿੰਦਾ ਜੀ। ਇਹਨਾਂ ਨੂੰ ਪਤਾ ਹੋਊਗਾ ਜਿਹੜੇ ਪਹਿਲਾਂ ਰਾਜ ਕਰਕੇ ਗਏ ਨੇ ਕਿ ਇੰਨੂ ਕੀ ਹੁੰਦਾ। ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੇ ਗਰੀਬੀ ਦੇਖੀ ਨਹੀਂ, ਨਾ ਹੀ ਗਰੀਬਾਂ ਦੇ ਨੇੜੇ ਜਾਂਦੇ ਆ। ਆਪਣੇ ਨਾਲ ਤਾਂ ਹੱਥ ਮਿਲਾ ਕੇ ਬਾਅਦ ਚ ਸੈਨੀਟਾਈਜ਼ ਨਾਲ ਸਾਫ਼ ਕਰਦੇ ਆ, ਕਿਤੇ ਖੁਰਕ ਨਾ ਪੈ ਜੇ, ਗਰੀਬ ਬੰਦੇ ਮਿਲੇ ਆ, ਕਿਤੇ ਕੋਈ ਲਾਗ ਨਾ ਲੱਗ ਜੇ, ਚਮੜੀ ਦਾ ਰੋਗ ਨਾ ਹੋ ਜੇ। ਇਹ ਉਹ ਬੰਦੇ ਨੇ ਜੀ, ਇਹਨਾਂ ਤੋਂ ਨਹੀਂ ਉਮੀਦ ਕਰ ਸਕਦੇ ਆਪਾਂ। ਸੋ ਅਸੀਂ ਸਕੂਲ ਸ਼ਾਨਦਾਰ ਬਣਾਉਣੇ ਸ਼ੁਰੂ ਕਰਤੇ। ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਓ, ਕੋਈ ਫੀਸ ਨਹੀਂ ਔਰ ਪੜ੍ਹਾਈ ਇਹੋ ਜਿਹੀ ਪ੍ਰਾਈਵੇਟ ਦੇ ਬਰਾਬਰ, ਔਰ ਨਾਲ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਮੈਰਿਟ ਤੇ।
ਚਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਦੇਤੀਆਂ ਸਰਕਾਰੀ ਦੋ ਸਾਲਾਂ 'ਚ। ਇੱਕ ਬੰਦਾ ਉੱਠ ਕੇ ਕਹਿ ਦੇ ਕਿ ਜੀ ਮੈਨੂੰ ਨੌਕਰੀ ਕਿਸੇ ਐਮਐਲਏ ਦੀ ਸਿਫਾਰਿਸ਼ ਤੇ ਜਾਂ ਪੈਸੇ ਲੈ ਕੇ ਮਿਲੀ ਹੈ, ਇੱਕ ਬੰਦਾ ਪੰਜਾਬ ਚੋਂ ਕਹਿ ਦੇ ਹਜ਼ਾਰ ਚੋਂ, ਚਾਲੀ ਹਜ਼ਾਰ ਚੋਂ, ਇਹ ਗੱਲ ਕਹਿਣ ਵਾਸਤੇ ਜਿਗਰਾ ਚਾਹੀਦਾ ਹੈ। ਇੱਕ ਸਿੰਗਲ ਬੰਦਾ ਕਹਿ ਦੇ ਕਿ ਮੈਂ ਮੇਰੇ ਪੈਸੇ ਲੱਗ ਗਏ ਜੀ, ਜਾਂ ਕੋਈ ਇਹੋ ਜਿਹਾ ਮੁੰਡਾ ਉੱਠ ਕੇ ਜਾਂ ਕੁੜੀ ਉੱਠ ਕੇ ਕਹਿ ਦੇ ਕਿ ਸੱਤ ਸੌ ਚੋਂ ਮੇਰੇ ਛੇ ਸੌ ਅੱਸੀ ਨੰਬਰ ਸੀ, ਸਾਢੇ ਛੇ ਸੌ ਵਾਲੇ ਨੂੰ ਰੱਖ ਲਿਆ, ਮੈਨੂੰ ਰੱਖਿਆ ਨਹੀਂ ਕਿਉਂਕਿ ਉਹਦੀ ਉਹਦੀ ਕੋਈ ਸਿਫਾਰਿਸ਼ ਸੀ ਨਾ। ਅਸੀਂ ਕਿਹਾ ਪੜੋ ਪੜੋ, ਮੈਰਿਟ ਤੇ ਨੰਬਰ ਲੈ ਲਓ, ਸਰਕਾਰ ਬੈਲ ਮਾਰੂ, ਤੁਹਾਡੇ ਘਰ ਦਾ ਕੁੰਡਾ ਖੜਕਾਊ ਕਿ ਆ ਜਾ ਭਾਈ, ਸਰਕਾਰੀ ਨੌਕਰੀ ਤੇਰਾ ਇੰਤਜ਼ਾਰ ਕਰ ਰਹੀ ਹੈ। ਚਾਲੀ ਹਜ਼ਾਰ ਤੋਂ ਵੱਧ ਨੌਕਰੀ ਦੇਤੀ। ਆਮ ਘਰਾਂ ਦੇ ਮੁੰਡੇ ਨੇ, ਆਮ ਘਰਾਂ ਦੇ ਨੇ ਉਹ ਸਾਰੇ, ਗਰੀਬਾਂ ਦੇ ਬੱਚੇ ਨੇ ਸਾਰੇ। ਜੱਜ ਲੱਗੇ ਆ ਤਾਂ ਛੇ ਛੇ ਜੱਜ ਬਣੇ, ਤਿੰਨ ਕੁੜੀਆਂ ਜੱਜ ਬਣ ਗਈਆਂ ਆਮ ਘਰਾਂ ਚ ਉੱਠ ਕੇ। ਇਹੀ ਚੀਜ਼ ਤੋਂ ਗਰੀਬੀ ਦੂਰ ਕਰ ਸਕਦੀ ਹੈ ਜੀ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਪਾਂ ਨੂੰ ਹੱਕ ਲੈ ਕੇ ਦਿੱਤਾ ਕਿ ਵੋਟਾਂ 'ਚ ਲੜਨਾ ਹੈ। ਇਹ ਜੇ ਕਿਸੇ ਫਸਲ ਨੂੰ ਸੁੰਡੀ ਲੱਗ ਜੇ ਨਾ, ਕੋਈ ਕੋਈ ਕਿਸੇ ਝੋਨੇ ਨੂੰ ਸੁੰਡੀ ਪੈ ਗਈ, ਕਣਕ ਨੂੰ, ਉਹ ਬਾਹਰੋਂ ਰੌਲਾ ਪਾ ਕੇ ਜਾਂ ਬਾਹਰੋਂ ਡਲੇ ਮਾਰ ਕੇ ਨਹੀਂ ਹਟਦੀ ਸੁੰਡੀ। ਇਹਦੇ ਵਾਸਤੇ ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪੈਂਦਾ ਜੀ, ਅੰਦਰ ਫਸਲ ਦੇ ਛਿੜਕ ਛਿੜਕਾਓ ਕਰਨਾ ਪੈਂਦਾ। ਬਾਬਾ ਸਾਹਿਬ ਨੇ ਇਹੀ ਕਿਹਾ ਕਿ ਭਾਈ ਬਾਹਰੋਂ ਨਾ ਮਿੰਨਤਾਂ ਕਰੀ ਜਾਓ, ਅੰਦਰ ਵੜੋ ਸਿਸਟਮ ਦੇ, ਐਮਐਲਏ ਬਣੋ, ਮੰਤਰੀ ਬਣੋ, ਉੱਥੇ ਜਾ ਕੇ ਆਵਾਜ਼ ਉਠਾਓ, ਆਪਣੇ ਹੱਕ ਲੈ ਕੇ ਆਓ। ਇਸੇ ਇਹਨਾਂ ਹੱਕਾਂ ਕਰਕੇ ਅੱਜ ਡਿਪਟੀ ਸਪੀਕਰ ਨੇ ਜੀ, ਡਿਪਟੀ ਸਪੀਕਰ ਬਹੁਤ ਵੱਡਾ ਅਹੁਦਾ ਹੁੰਦਾ ਜੀ ਵਿਧਾਨ ਸਭਾ 'ਚ, ਬਹੁਤ ਵੱਡਾ ਮਾਨ ਤਾਨ ਹੁੰਦਾ। ਔਰ ਇਹਨਾਂ ਨੂੰ ਵੀ ਪੁੱਛ ਲਓ, ਕਦੇ ਇਹਨਾਂ ਨੇ ਕੋਈ ਕਿਤੋਂ ਇਧਰੋਂ ਉਧਰੋਂ ਮੇਰੇ ਤੇ ਕੋਈ ਪ੍ਰੈਸ਼ਰ ਪਵਾਇਆ ਹੋਵੇ ਮੈਨੂੰ ਬਣਾ ਦਿਓ। ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜੀ ਡਿਪਟੀ ਸਪੀਕਰ ਦੀ ਸਹੁੰ ਚੁੱਕਣ ਲਈ ਤਿਆਰ ਰਹੋ ਜੀ। ਅਫਸਰ ਵੀ ਐਂ ਲਾਉਨੇ ਆ ਜੀ, ਆ ਯੰਗ ਮੁੰਡੇ ਕੁੜੀਆਂ ਖੜੇ ਨੇ, ਅਫਸਰ ਆ ਖੜੇ ਨੇ, ਪੁਲਿਸ ਵਾਲੇ ਨੌਜਵਾਨ ਮੁੰਡੇ ਕੁੜੀਆਂ ਲਾ ਰਹੇ ਹਾਂ ਅਸੀਂ। ਐਸਐਸਪੀ ਪਹਿਲੀ ਵਾਰ ਹੋਇਆ ਪੰਜਾਬ 'ਚ ਦਸ ਡੀਸੀ ਕੁੜੀਆਂ ਨੇ, ਛੇ ਡੀਸੀ ਐਸਐਸ ਐਸਐਸਪੀ, ਛੇ ਐਸਐਸਪੀ ਕੁੜੀਆਂ ਨੇ। ਉਹਨਾਂ ਨੂੰ ਨੌਜਵਾਨਾਂ ਨੂੰ ਕੰਮ ਕਰਨ ਦਾ ਨਾ ਜਨੂਨ ਹੁੰਦਾ ਹੈ, ਉਹਨਾਂ ਨੂੰ ਗਰੀਬਾਂ ਦਾ ਦਰਦ ਹੁੰਦਾ ਹੈ। ਜਿਹੜੇ ਪਹਿਲਾਂ ਤੋਂ ਲੁਟੇਰੇ ਰਹੇ ਨਾ, ਉਹਨਾਂ ਨੂੰ ਤਾਂ ਬਸ ਇਹੀ ਹੁੰਦਾ ਚਲੋ ਇੱਕ ਸਾਲ ਹੋਰ ਮਿਲ ਗਿਆ ਹੋਰ ਲੁੱਟ ਲਓ। ਉਹਨਾਂ ਦਾ ਉਹਨਾਂ ਦਾ ਦਿਲ ਨਾ ਪੱਥਰ ਬਣ ਜਾਂਦਾ ਹੈ। ਮੈਂ ਤਾਂ ਜਦੋਂ ਕਾਲਜ ਪੜ੍ਹਦਾ ਸੀ ਪਲੱਸ ਵਨ 'ਚ, ਸੰਤ ਰਾਮ ਉਦਾਸੀ ਬਹੁਤ ਵੱਡੇ ਸ਼ਾਇਰ ਹੋਏ ਸਾਡੇ ਇਲਾਕੇ ਦੇ ਹੈ, ਬਰਨਾਲੇ ਦੇ ਨੇੜੇ ਪਿੰਡ ਹੈ ਰਾਏਸਰ। ਸੰਤ ਰਾਮ ਉਦਾਸੀ ਨੂੰ ਗਰੀਬਾਂ ਦਾ ਸ਼ਾਇਰ ਕਿਹਾ ਜਾਂਦਾ। ਅਸੀਂ ਉਹਦੀ ਕਵਿਤਾ ਗਾਉਂਦੇ ਹੁੰਦੇ ਸੀ, ਕਰਮਜੀਤ ਅਨਮੋਲ ਮੇਰੇ ਨਾਲ ਹੁੰਦਾ ਸੀ, ਅਸੀਂ ਇੱਕੋ ਕਾਲਜ 'ਚ ਪੜ੍ਹੇ ਹਾਂ, ਸੁਨਾਮ ਕਾਲਜ 'ਚ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਇੱਕ ਕੂੰਜ ਘੇਰ ਲਈ ਕਾਵਾਂ ਨੇ, ਧੀਆਂ ਹੌਂਕੇ ਭਰਦੀਆਂ ਅਸਮਾਨ ਜਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਮੈਂ ਗਾਉਂਦਾ ਹੁੰਦਾ ਸੀ ਇਹ, ਔਰ ਕਿਤੋਂ ਇੱਕ ਜਗ੍ਹਾ ਤੋਂ ਵੀ ਨਹੀਂ ਹੈਗਾ ਕਿ ਮੈਂ ਫਸਟ ਨਾ ਆਇਆ ਹੋਵਾਂ, ਕਿਉਂਕਿ ਦਰਦ ਇੰਨਾ ਹੈ, ਦਰਦ ਲਿਖਿਆ ਹੈ ਗਰੀਬ ਦਾ। ਸੋ ਇਹ ਕੰਮੀਆਂ ਦੇ ਵਿਹੜਿਆਂ ਨੂੰ ਸਮਝਣ ਵਾਲੀ ਜਾਂ ਕੰਮੀਆਂ ਦੇ ਵਿਹੜਿਆਂ 'ਚ ਗੇੜੇ ਮਾਰਨ ਵਾਲੀ ਸਮਝ ਸਕਦੇ ਆ ਕਿ ਉਹਨਾਂ ਵਿਹੜਿਆਂ ਦਾ ਕੀ ਹਾਲ ਹੈ। ਇੱਕ ਸ਼ਾਇਰ ਨੇ ਲਿਖਿਆ, ਇਹ ਕਰਦੇ ਆਪਣੇ ਨਾਲ ਧੱਕੇ, ਇਹ ਕਰਦੇ ਆ ਆਪਾਂ ਨੂੰ ਤਾਂ ਸਮਝਦੇ ਕੱਖ ਨਹੀਂ, ਆਮ ਲੋਕ ਨੇ, ਇਹਨਾਂ ਦਾ ਕੀ ਹੈ, ਚਲੋ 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 ਨਾ। ਇੱਕ ਨੇ ਲਿਖਿਆ ਸ਼ਾਇਰ ਨੇ, ਕਹਿੰਦਾ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਹਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਉਹ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਇਹ ਦੁੱਖੀਆਂ ਨਾਲ ਯੱਕੇ ਮਾਰਦੇ ਆ, ਗਰੀਬਾਂ ਨੂੰ ਇਹਨਾਂ ਨੇ ਨੋਚਿਆ, ਜਾਣ ਬੁੱਝ ਕੇ ਅਨਪੜ੍ਹ ਰੱਖਦੇ ਆ ਜੀ ਤੁਹਾਡੇ ਜਵਾਕਾਂ ਨੂੰ। ਵੱਡੀ ਗੱਲ ਦੱਸਣ ਲੱਗਿਆ ਤੁਹਾਨੂੰ ਮੈਂ, ਮੀਡੀਆ ਵਾਲੇ ਵੀ ਸੁਣ ਲੈਣ। ਇਹਨਾਂ ਲੀਡਰਾਂ ਨੇ ਹੁਣ ਤੱਕ ਸੱਤਰ ਪਚੱਤਰ ਸਾਲ 'ਚ ਜਾਣ ਬੁੱਝ ਕੇ ਅਨਪੜ੍ਹ ਰੱਖਿਆ ਗਰੀਬਾਂ ਦੇ ਬੱਚੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ੍ਹ ਗਿਆ, ਉਹ ਇੰਟੈਲੀਜੈਂਟ ਹੈ, ਉਹ ਤਾਂ ਮਿਹਨਤੀ ਬੱਚਾ ਹੈ, ਉਹ ਤਾਂ ਅਫਸਰ ਬਣ ਜੂ, ਅਫਸਰ ਬਣ ਜੂ ਤਾਂ ਘਰ ਦੀ ਗਰੀਬੀ ਚੱਕੀ ਜਾਊਗੀ, ਘਰ ਦੀ ਗਰੀਬੀ ਚੱਕੀ ਜਾਊ ਤਾਂ ਫਿਰ ਇਹਨਾਂ ਲੀਡਰਾਂ ਦੇ ਮਹਿਲਾਂ ਮੂਹਰੇ ਅਰਜ਼ੀਆਂ ਤੇ ਮੰਗ ਪੱਤਰ ਲੈ ਕੇ ਲਾਈਨਾਂ 'ਚ ਕੌਣ ਖੜੂਗਾ ਹੱਥ ਬੰਨ੍ਹ ਕੇ। ਆਹ ਦਿੱਕਤ, ਆਹ ਦਿੱਕਤ ਜਾਣ ਬੁੱਝ ਕੇ ਗਰੀਬ ਰੱਖਦੇ ਆ। ਅਸੀਂ ਤਾਂ ਪੜ੍ਹਾਵਾਂਗੇ ਜੀ। ਦਿੱਲੀ 'ਚ ਵੀ arvind kejriwal ਨੇ ਇਹ ਕੀਤਾ, ਸਕੂਲ ਕਰਤੇ ਕਮਾਲ ਦੇ, ਬੱਚੇ ਪੜ੍ਹ ਕੇ, ਗਰੀਬਾਂ ਦੇ ਬੱਚੇ ਪੜ੍ਹ ਕੇ, ਕੋਈ ਦਰਜੀ ਦਾ ਬੱਚਾ, ਕੋਈ ਕਿਸੇ ਪੁਲ ਥੱਲੇ ਰੇਹੜੀ ਲਾਉਂਦਾ ਫਰੂਟਾਂ ਦੀ, ਉਹਦਾ ਉਹਦੀ ਬੇਟੀ ਡਾਕਟਰ ਬਣ ਗਈ। ਸਾਡੇ ਬੱਚਿਆਂ 'ਚ ਕੋਈ ਕਮੀ ਨਹੀਂ, ਮੌਕਾ ਨਹੀਂ ਮਿਲਦਾ ਬਸ। ਤੁਸੀਂ ਐਂ ਕਰੋ, ਸ਼ਰਤ ਲਾ ਲੈਂਦੇ ਆ, ਖੁਰਾਲਗੜ੍ਹ ਸਾਹਿਬ ਦੇ ਤਿੰਨ ਬੱਚੇ ਲੈ ਲੈਂਦੇ ਆ ਜਿਹੜੇ ਹੁਸ਼ਿਆਰ ਨੇ, ਤੇ ਐਂ ਕਰੋ, ਐਡਮਿਸ਼ਨ ਕਰਾ ਦਿਓ ਉੱਥੇ ਜਿੱਥੇ ਰਾਹੁਲ ਗਾਂਧੀ ਹੋਰੀ ਪੜ੍ਹੇ ਨੇ, ਜਿੱਥੇ ਆ ਜਿਹੜੇ ਵੱਡੇ ਲੀਡਰ ਨੇ ਉਹ ਉਹਨਾਂ ਦੇ ਬੱਚੇ ਪੜ੍ਹੇ ਨੇ। ਫੀਸ ਕਰਾ ਦਿਓ ਸਾਡੀ ਦੋ ਸਾਲ ਵਾਸਤੇ ਮਾਫ, ਪੜ੍ਹਾਈ ਸਾਨੂੰ ਉਹੀ ਦੇ ਦਿਓ, ਦੋ ਸਾਲਾਂ ਬਾਅਦ ਰਿਜ਼ਲਟ ਦੇਖ ਲਿਓ ਫਸਟ ਕੌਣ ਆਉਂਦਾ। ਉਹ ਫਸਟ ਉਹ ਨਹੀਂ ਆਉਂਦੇ ਹੁੰਦੇ ਲੋਕੋ ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਨੇ। ਉਹ ਫਸਟ ਸਾਡੇ ਬਾਣ ਦੇ ਮੰਜਿਆਂ ਵਾਲੇ ਆਉਂਦੇ ਨੇ, ਪਰ ਕਰੀਏ ਕੀ, ਮੌਕਾ ਨਹੀਂ ਮਿਲਦਾ ਸਾਨੂੰ, ਮੌਕਾ ਨਹੀਂ ਦਿੰਦੇ। ਹੁਣ ਵੀ ਦੇਖ ਲਓ ਤੁਸੀਂ, ਆ ਜਿਹੜੇ ਵੱਡੇ ਜਿਹੜੇ ਵੱਡੇ ਨੇ, ਜਿਹੜੇ ਰਜਵਾੜੇ ਨੇ, ਜਿਹੜੇ ਹਰਾਤੇ ਤੁਸੀਂ ਹਰਾਤੇ ਜਿਹੜੇ, ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੀ, ਕਿਉਂਕਿ ਮੈਂ ਆਮ ਘਰਾਂ ਦਾ ਮੁੰਡਾ, ਮੈਂ ਤੁਹਾਡਾ ਧੀ ਪੁੱਤ ਹਾਂ। ਉਹ ਕਹਿੰਦੇ ਵੀ ਆਮ ਘਰਾਂ ਦਾ ਮੁੰਡਾ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ, ਆਮ ਘਰਾਂ ਦੇ ਮੁੰਡੇ ਡਿਪਟੀ ਸਪੀਕਰ ਕਿਉਂ ਬਣ ਗਏ, ਆਮ ਘਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ। ਆਹੀ ਦਰਦ ਆ ਉਹਨਾਂ ਨੂੰ ਵੀ ਤਾਂ ਅਸੀਂ ਬਹਿਨੇ ਹੁੰਨੇ ਆ, ਇਹ ਕੌਣ ਆ ਗਏ। ਕਿਹਾ ਵੀ ਉਹਨੇ ਇੱਕ ਨੇ, ਬਹੁਤ ਮਾੜੀ ਗੱਲ ਹੈ ਇਹ, ਉਹਨਾਂ ਦੀ ਸੋਚ ਦੇਖ ਲਓ। ਕਹਿੰਦਾ ਇੱਕ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ। ਕੀ ਗੱਲ ਯਾਰ, ਤੁਸੀਂ ਕਿਰਤੀ ਨੂੰ ਕਿਰਤੀ ਨਹੀਂ ਸਮਝਦੇ? ਮੋਬਾਈਲ ਰਿਪੇਅਰ ਕਰਨਾ ਕੰਮ ਕੰਮ ਕਰਕੇ ਖਾਂਦਾ, ਤੁਹਾਡੇ ਵਾਂਗੂ ਲੁੱਟ ਕੇ ਤਾਂ ਨਹੀਂ ਖਾਂਦਾ। ਮੈਨੂੰ ਵੀ ਕਹਿੰਦੇ ਸੀ, ਕਹਿੰਦੇ ਇਹ ਸਟੇਜਾਂ ਤੇ ਪਹਿਲਾਂ ਪੰਜ ਸੌ ਰੁਪਇਆ ਲੈਂਦਾ ਹੁੰਦਾ ਸੀ। ਮੈਂ ਕਿਹਾ ਮੈਂ ਤਾਂ ਡੇਢ ਸੌ ਰੁਪਏ ਤੇ ਵੀ ਜਾਂਦਾ ਰਿਹਾ। ਹਾਂ, ਤੇ ਮਿਹਨਤ ਕਰਕੇ ਅਸੀਂ ਪਹਿਲਾਂ ਕਲਾਕਾਰੀ 'ਚ ਮੱਲਾਂ ਮਾਰੀਆਂ, ਉਹ ਤੋਂ ਬਾਅਦ ਮਿਹਨਤ ਕਰਕੇ ਲੋਕਾਂ ਕੋਲ ਗਏ, ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਤੁਹਾਨੂੰ ਬਣਾਉਣ ਦੇ। ਇਹ ਕਿਰਤੀਆਂ ਨੂੰ ਸਮਝਦੇ ਕੱਖ ਨਹੀਂ, ਇਹ ਆਪ ਸਮਗਲਿੰਗਾਂ ਕਰਦੇ ਰਹੇ ਆ। ਅਸੀਂ ਤਾਂ ਭਾਈ ਆਟੇ ਦੇ ਬਿਸਕੁਟ ਵਾਲੇ ਆ। ਮੇਰੀ ਮਾਂ ਮਹੀਨਾ ਪਹਿਲਾਂ ਦੀਵਾਲੀ ਤੋਂ ਪੀਪਾ ਕਢਾ ਲਿਆਉਂਦੀ ਸੀ ਚੀਮਿਆਂ ਤੋਂ ਦੇਸੀ ਘਿਓ ਦੇ ਬਿਸਕੁਟ, ਤੇ ਉਹ ਆ ਕੇ ਜਿੰਦਾ ਲਾ ਦਿੰਦੀ ਸੀ, ਐਡਾ ਛੋਟਾ ਜਿਹਾ ਜਿੰਦਾ ਲਾ ਦਿੰਦੀ ਸੀ। ਅਸੀਂ ਕਹਿੰਦੇ ਸੀ ਬੇਬੇ ਕਾਹਦੇ ਵਾਸਤੇ ਕਢਾਏ ਨੇ? ਕਹਿੰਦੀ ਨਾ, ਦੀਵਾਲੀ ਵਾਲੇ ਦਿਨ ਮੱਥਾ ਘਰੁੰਡੀ 'ਚ ਟੇਕ ਕੇ, ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਫੇਰ ਮਿਲਣਗੇ। ਅਸੀਂ ਕਿਹਾ ਹੁਣ ਮਹੀਨਾ ਪਹਿਲਾਂ ਹੀ ਕਢਾ ਲਈ, ਪੀਪਾ ਦੇਖ ਕੇ ਸਾਤ ਹੁਣ ਰਿਹਾ ਨਹੀਂ ਜਾਂਦਾ ਨਾ, ਤੇ ਜਿੰਦਾ ਲੱਗਿਆ ਹੋਇਆ। ਅਸੀਂ ਤਾਂ ਹੁਣ ਆਟੇ ਦੇ ਬਿਸਕੁਟ ਵਾਲੇ ਹਾਂ, ਅਸੀਂ ਸੋਨੇ ਦੇ ਬਿਸਕੁਟ ਵਾਲੇ ਨਹੀਂ ਹੈਗੇ। ਉਸ ਵੇਲੇ ਸਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਨਹੀਂ ਕਰਦੇ ਸੀ। ਸਾਨੂੰ ਆਟੇ ਵਾਲੀ ਰਹਿਣ ਦਿਓ ਯਾਰ, ਸਾਨੂੰ ਤਾਂ ਆਟਾ ਹੀ ਬਾਹਲਾ ਵਧੀਆ ਲੱਗਦਾ, ਆਟਾ ਹੀ ਮਿਲ ਜੇ ਸਾਨੂੰ ਤਾਂ, ਅਸੀਂ ਤਾਂ ਉਸੇ ਨਾਲ ਹੀ ਸਵਾਲਾ। ਸਾਨੂੰ ਸਾਨੂੰ ਕੋਈ ਇੱਦਾਂ ਦਾ ਉਹ ਨਹੀਂ, ਅਸੀਂ ਤਾਂ ਆਮ ਘਰਾਂ ਚੋਂ ਆਏ ਹਾਂ। ਸੋ ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਜਿਹੜੀ ਬਾਣੀ ਹੈ, ਜਿਹੜੇ ਬਚਨ ਨੇ ਉਹਨਾਂ ਦੇ, ਉਹਨਾਂ ਨੂੰ ਯਾਦ ਕਰਕੇ ਬੱਚਿਆਂ ਨੂੰ ਜ਼ਰੂਰ ਦੱਸਿਓ ਕਿ ਕੀ ਕਹਿੰਦੇ ਸੀ। ਉਹ ਕਹਿੰਦੇ ਸੀ ਸਾਰੇ ਬਰਾਬਰਾਂ, ਆਤਮਾ 'ਚ ਪਰਮਾਤਮਾ ਹੈ, ਸਾਰਿਆਂ ਦੇ ਇੱਕੋ ਜਿਹੇ ਆ, ਪਰਮਾਤਮਾ ਸਭ 'ਚ ਵਸਦਾ ਵਸਦਾ, ਕੋਈ ਖਾਸ ਬੰਦੇ ਨਹੀਂ ਹੈਗੇ, ਪਰਮਾਤਮਾ ਉੱਥੇ ਰਹਿੰਦਾ। ਗੁਰੂ ਨਾਨਕ ਸਾਹਿਬ ਨੇ ਮਲਕ ਭਾਗੋ ਦਾ ਭੋਜ ਜਿਹੜਾ ਠੁਕਰਾਇਆ ਸੀ, ਭਾਈ ਲਾਲੋ ਦੀਆਂ ਰੋਟੀਆਂ ਖਾਧੀਆਂ ਸੀ। ਸਾਡੇ ਤਾਂ ਉਹ ਗੁਰੂ ਨੇ ਜਿਨ੍ਹਾਂ ਨੇ ਆਹ ਫਰਕ ਕੱਢੇ ਨੇ। ਸੋ ਇਸ ਕਰਕੇ ਆਹ ਮੰਗਾਂ ਜਿਹੜੀਆਂ ਤੁਸੀਂ ਦੱਸੀਆਂ ਨੇ, ਜ਼ਿਆਦਾਤਰ ਮੰਗਾਂ ਤਾਂ ਅੱਜ ਹੀ ਮੰਨਣ ਵਾਲੀਆਂ ਨੇ। ਬਿਜਲੀ ਦਾ ਕਨੈਕਸ਼ਨ ਚੌਵੀ ਘੰਟਿਆਂ ਦੇ ਵਿੱਚ ਵਿੱਚ ਮੈਂ ਕਹਿਤਾ, ਆਰਡਰ ਕਰਤੇ ਅਫਸਰਾਂ ਨੂੰ।
ਬਿਜਲੀ ਦਾ ਕਨੈਕਸ਼ਨ ਇੱਥੇ ਮਿਲ ਜੂਗਾ। ਜਿਵੇਂ ਕਿ ਡਿਪਟੀ ਸਪੀਕਰ ਸਾਹਿਬ ਕਹਿ ਰਹੇ ਸੀ ਕਿ ਸਾਡੇ ਕੋਲੇ ਸਭ ਤੋਂ ਵੱਧ ਬਿਜਲੀ ਦੇ ਕਨੈਕਸ਼ਨ ਸਿੰਚਾਈ ਵਾਲੇ ਮਿਲ ਗਏ, ਸਿੰਚਾਈ ਵਾਲੇ ਤਾਂ ਮਿਲ ਗਏ, ਆ ਚੰਗਿਆਈ ਵਾਲਾ ਵੀ ਜਿਹੜੇ ਜਿੱਥੇ ਬਹਿ ਕੇ ਤਪ ਕੀਤਾ ਉੱਥੇ ਜੇ ਬਿਜਲੀ ਦਾ ਕਨੈਕਸ਼ਨ ਹੀ ਹੈ ਨਹੀਂ, ਫਿਰ ਆਪਾਂ ਕਾਹਦੇ ਕਾਹਦੇ ਮੰਤਰੀਆਂ, ਕਾਹਦੇ ਸੰਤਰੀਆਂ, ਕਾਹਦੇ ਕੀ ਕਰਦੇ ਹਾਂ। ਸੋ ਇੱਥੇ ਬਿਜਲੀ ਦਾ ਕਨੈਕਸ਼ਨ ਬਿਲਕੁਲ ਚੌਵੀ ਘੰਟਿਆਂ ਦੇ ਵਿੱਚ ਵਿੱਚ ਜੋ ਵੀ ਕਰਨਾ ਪਊਗਾ ਡਿਪਾਰਟਮੈਂਟ ਆਪੇ ਕਰ ਲਊਗਾ ਜੀ, ਉਹ ਹੋ ਜਾਊਗਾ। ਆ ਜਿਹੜੀ ਤੁਸੀਂ ਕਿਹਾ ਕਿ ਜਿਹੜੀ ਜਿਹੜਾ ਸੂਆ ਜਾਂਦਾ ਨਾਲਾ, ਉਹਦੇ ਆਲੇ ਦੁਆਲੇ ਕੰਧ ਹੈ, ਉਹ ਵੀ ਹੋ ਜਾਊਗੀ, ਕਹਿਤਾ ਮੈਂ। ਆਹ ਪੁਲ ਵੀ ਜਿਹੜਾ ਪੁਲ ਕਹਿੰਦੇ ਪੁਲ ਤੇ ਨਾਲ ਸੌ ਯਾਤਰੀਆਂ ਵਾਲਾ ਜਿਹੜਾ ਯਾਤਰੀ ਨਿਵਾਸ ਹੈ ਉਹ, ਤੇ ਜ਼ਮੀਨ ਦੀ ਗੱਲ ਕਹੀ ਹੈ, ਇਹ ਅਕਵਾਇਰ ਕਰਨੀ ਪਊਗੀ, ਥੋੜ੍ਹਾ ਜਿਹਾ ਲੰਬਾ ਪ੍ਰੋਸੈਸ ਹੈ। ਮੈਂ ਕਹਿ ਕਹਿਤਾ ਕਿ ਤੁਸੀਂ ਪ੍ਰੋਸੈਸ 'ਚ ਪਾ ਲਓ ਕਿ ਜਿਹੜੇ ਜਿਹੜੇ ਘਰਾਂ ਨੂੰ ਸ਼ਿਫਟ ਕਰਨਾ ਤਾਂ ਕਿ ਗੁਰਦੁਆਰਾ ਸਾਹਿਬ ਵਾਸਤੇ ਜਗ੍ਹਾ ਪ੍ਰੋਪਰ ਵਧੀਆ ਇੱਥੇ ਰਵੇ, ਖੁੱਲ੍ਹੀ ਜਗ੍ਹਾ ਰਵੇ। ਤੇ ਉਹ ਕਿਉਂਕਿ ਪੰਚਾਇਤ ਕੋਲੇ ਮੇਰੇ ਖਿਆਲ ਜ਼ਮੀਨ ਹੈ ਨਹੀਂ, ਤੇ ਅਸੀਂ ਕੋਈ ਨਾ ਕੋਈ ਐਕਵਾਇਰ ਕਰਕੇ ਤੁਹਾਡੇ ਪਿੰਡ ਦੀ ਸਹਿਮਤੀ ਨਾਲ ਹੀ ਆਪਾਂ ਉਹ ਕਰ ਲਾਂਗੇ ਜਿਵੇਂ ਤੁਸੀਂ ਕਹੋਗੇ। ਬਾਕੀ ਦਸ ਹਜ਼ਾਰ ਬੰਦੇ ਦਾ ਉੱਥੇ ਸਤਸੰਗ ਹਾਲ ਬਣਾਇਆ, ਮੈਂ ਹੁਣ ਦੇਖ ਕੇ ਆਇਆ, ਦਸ ਹਜ਼ਾਰ ਬੰਦਾ, ਕੱਲਾ ਸਤਸੰਗ ਹਾਲ ਨਹੀਂ ਬਣਾਇਆ। ਮੈਂ ਡੀਸੀ ਸਾਹਿਬ ਨੂੰ ਤੇ ਸਾਰੇ ਅਧਿਕਾਰੀਆਂ ਨੂੰ ਕਹਿਤਾ, ਐਮ ਐਲ ਏ ਸਾਹਿਬ ਮੇਰੇ ਨਾਲ ਸੀਗੇ, ਉੱਥੇ ਆਪਣੇ ਖੁਸ਼ੀ ਦੇ ਸਮਾਗਮ ਵੀ ਕਰੋ, ਵਿਆਹ ਵੀ ਉੱਥੇ ਕਰੋ। ਕੌਣ ਨਹੀਂ ਚਾਹੁੰਦਾ ਜੀ ਸਾਡੇ ਬੱਚੇ ਬੱਚਿਆਂ ਦਾ ਆਪਸ 'ਚ ਜਿਹੜਾ ਵਿਆਹ ਹੋ ਰਿਹਾ ਹੈ ਉਹ ਗੁਰੂ ਦੇ ਚਰਨਾਂ 'ਚ ਹੋਵੇ? ਕਰੋ ਉੱਥੇ, ਨਾਲੇ ਕੋਈ ਖਰਚਾ ਨਹੀਂ, ਕੋਈ ਉੱਥੇ ਮਤਲਬ ਦਿੱਕਤ ਨਹੀਂ ਹੈਗੀ, ਸਭ ਕੁਝ ਉੱਥੇ ਅਵੇਲੇਬਲ ਹੈ। ਆ ਬਹੁਤ ਮਹਿੰਗੇ ਹੋ ਗਏ ਮੈਰਿਜ ਪੈਲਸ, ਗਰੀਬ ਦੀ ਪਹੁੰਚ ਤੋਂ ਬਾਹਰ ਹੋ ਗਏ। ਉੱਥੇ ਜਿਹੜਾ ਕੋਈ ਗਮੀ ਦਾ ਫੰਕਸ਼ਨ ਹੈ ਬਜ਼ੁਰਗਾਂ ਦਾ ਕੋਈ ਜਾਂ ਕੋਈ, ਉਹ ਉੱਥੇ ਕਰੋ। ਅਸੀਂ ਤਾਂ ਉੱਥੇ ਵਪਾਰੀਆਂ ਨੂੰ ਵੀ ਕਹਾਂਗੇ ਕਿ ਵੱਡੀਆਂ ਵੱਡੀਆਂ ਜੇ ਪ੍ਰਦਰਸ਼ਨੀਆਂ ਲਾਉਣੀਆਂ ਨੇ ਇੱਥੇ ਲਾਇਆ ਕਰੋ। ਪੰਜ ਸੌ ਬੰਦੇ ਦਾ ਠਹਿਰਨ ਦਾ ਵੀ ਬਣਾ ਰਹੇ ਹਾਂ, ਜਿਹੜਾ ਪੰਜ ਸੌ ਬੰਦੇ ਦਾ ਜਿਹੜਾ ਠਹਿਰਨ ਦਾ ਪ੍ਰਬੰਧ ਹੈ, ਨਾਲ ਪੰਜ ਸੌ ਬੰਦੇ ਦਾ ਹੀ ਆਡੀਟੋਰੀਅਮ ਹੈ ਸ਼ਾਨਦਾਰ। ਚੰਡੀਗੜ੍ਹ ਤੇ ਮੋਹਾਲੀ 'ਚ ਵੀ ਇਸ ਤਰ੍ਹਾਂ ਦੇ ਨਹੀਂ ਹੈਗੇ ਜਿਹੜਾ ਇੱਥੇ ਬਣੂਗਾ। ਅਸੀਂ ਕਿਹਾ ਵੀ ਇੱਕੋ ਵਾਰੀ ਬਣਨਾ, ਹੁਣ ਵਧੀਆ ਹੀ ਬਣਾਉਣਾ ਹੈ। ਹੁਣ ਕੀ ਹੈ ਜੀ, ਆਪਣੇ ਦੇਸ਼ ਦੇ ਸਭ ਤੋਂ ਵਧੀਆ ਜਿਹੜੇ ਕਾਰੀਗਰ ਤੇ ਆਰਕੀਟੈਕਟ, ਸਭ ਤੋਂ ਵਧੀਆ ਨਕਸ਼ੇ ਬਣਾਉਣ ਵਾਲੇ ਅਸੀਂ ਇੱਥੇ ਲਿਆਂਦੇ ਨੇ, ਬਣ ਰਹੇ ਨੇ, ਕਿਉਂਕਿ ਚੀਜ਼ ਇੱਕੋ ਵਾਰੀ ਬਣਦੀ ਹੈ ਯਾਦਗਾਰ। ਜਿਸ ਤਰ੍ਹਾਂ ਭਾਈ ਸਾਹਿਬ ਕਿਹਾ ਕਿ ਜੇ ਆਪਾਂ ਉਹਨਾਂ ਦੀਆਂ ਯਾਦਗਾਰ ਬਣਾ ਜਾਂਗੇ, ਚਾਰ ਬੰਦੇ ਆਪਾਂ ਨੂੰ ਯਾਦ ਰੱਖ ਲੈਣਗੇ, ਉਹਨਾਂ ਤੋਂ ਵੱਡੇ ਤਾਂ ਹੋ ਨਹੀਂ ਸਕਦੇ। ਜੇ ਉਹਨਾਂ ਦੀਆਂ ਯਾਦਗਾਰਾਂ ਬਣਾ ਜਾਂਗੇ, ਆਉਣ ਵਾਲੀਆਂ ਪੀੜ੍ਹੀਆਂ ਕਹਿਣਗੀਆਂ ਯਾਰ ਸਾਡੇ ਲਈ ਕੁਝ ਕਰ ਗਏ। ਹਾਂ ਯਾਰ, ਆਪਣਾ ਤਾਂ ਫਰਜ਼ ਇਹੀ ਹੈ ਕਿ ਦੱਸ ਦਈਏ ਕਿ ਸਾਡੇ ਕੋਲੇ ਇਹੋ ਜਿਹਾ ਖਜ਼ਾਨਾ ਪਿਆ।
ਸੋ ਮੈਂ ਹਰ ਵਕਤ ਹਰ ਵਕਤ ਮੇਰਾ ਫਿਰ ਉਸ ਤੋਂ ਬਾਅਦ ਸਕੂਲਾਂ ਤੋਂ ਬਾਅਦ ਹਸਪਤਾਲਾਂ ਦੀ ਗੱਲ ਕਰਦੇ ਹਾਂ। ਗਰੀਬ ਕਰਾ ਸਕਦਾ ਇਲਾਜ ਕਿਤੇ ਪ੍ਰਾਈਵੇਟ ਹਸਪਤਾਲ 'ਚ? ਦੋ ਲੱਖ ਕਹਿੰਦੇ ਪਹਿਲਾਂ ਭਰ। ਗਰੀਬ ਤਾਂ ਛੱਡਤਾ ਇਹਨਾਂ ਨੇ ਮਰਨ ਵਾਸਤੇ, ਸਰਕਾਰੀਆਂ ਦਾ ਕਰਤਾ ਬੁਰਾ ਹਾਲ, ਜਾਂ ਮਰੋ ਉੱਥੇ ਜਾ ਕੇ। ਅਸੀਂ ਕਿਹਾ ਵੀ ਇਹ ਤਾਂ ਨਹੀਂ ਹੋ ਸਕਦਾ। ਸੋ ਦਿੱਲੀ 'ਚ ਕੇਜਰੀਵਾਲ ਸਾਹਿਬ ਨੇ ਹੱਥ ਹਸਪਤਾਲਾਂ ਤੇ ਕੰਮ ਕੀਤਾ ਹੋਇਆ ਸੀ, ਤਜਰਬਾ ਸਾਡੇ ਕੋਲ ਹੈਗਾ ਸੀ। ਪੰਜਾਬ ਦੇ ਸਰਕਾਰੀ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ ਹੈ। ਸਾਢੇ ਛੇ ਸੌ, ਛੇ ਸੌ ਚੌਂਹਠ ਆਮ ਆਦਮੀ ਕਲੀਨਿਕ ਹੋ ਗਏ, ਡੇਢ ਸੌ ਹੋਰ ਤਿਆਰ ਪਿਆ, ਇੱਕ ਅੱਧੇ ਦਿਨ ਚ ਉਹ ਵੀ ਤਿਆਰ ਹੋ ਜੂ। ਅੱਠ ਸੌ ਆਮ ਆਦਮੀ ਕਲੀਨਿਕ ਹੈ ਜਿੱਥੇ ਇੱਕ ਕਰੋੜ ਬੰਦਾ ਹੁਣ ਤੱਕ ਇੱਕ ਕਰੋੜ ਤੋਂ ਵੱਧ ਬੰਦਾ ਆ ਕੇ ਉੱਥੇ ਦਵਾਈ ਲੈ ਚੁੱਕਿਆ ਜੀ। ਨੱਬੇ ਕਿਸਮ ਦੀਆਂ ਦਵਾਈਆਂ, ਚਾਲੀ ਬਿਆਲੀ ਕਿਸਮ ਦੇ ਟੈਸਟ ਫ੍ਰੀ ਨੇ ਉੱਥੇ, ਕੋਈ ਪੈਸਾ ਨਹੀਂ ਲੱਗੂਗਾ। ਹਸਪਤਾਲਾਂ ਦੇ ਵਿੱਚ ਛੱਬੀ ਜਨਵਰੀ ਤੋਂ ਬਾਅਦ ਸਰਕਾਰੀ ਹਸਪਤਾਲਾਂ 'ਚ ਇਹ ਆਰਡਰ ਕਰਤੇ, ਤਹਿਸੀਲ ਦਾ ਹਸਪਤਾਲ ਚਾਹੇ ਤਹਿਸੀਲ ਵਾਲਾ, ਚਾਹੇ ਜ਼ਿਲ੍ਹੇ ਵਾਲਾ, ਚਾਹੇ ਬਲਾਕ ਵਾਲਾ, ਹਸਪਤਾਲ ਦੇ ਵਿੱਚ ਡਾਕਟਰ ਜਿਹੜਾ ਉਹ ਜ਼ਿੰਮੇਵਾਰ ਬਣਾਤਾ, ਜਿਹੜਾ ਮੁੱਖ ਡਾਕਟਰ ਹੈ, ਕਿ ਕੋਈ ਵੀ ਦਵਾਈ ਮਰੀਜ਼ ਨੂੰ ਉਹ ਨਹੀਂ ਲਿਖੇਗਾ ਜਿਹੜੀ ਬਾਹਰੋਂ ਲਿਆਉਣੀ ਪਊ। ਸਾਰੀਆਂ ਦਵਾਈਆਂ ਅੰਦਰ ਮਿਲਣਗੀਆਂ ਬਿਲਕੁਲ ਮੁਫਤ। ਜੇ ਕੋਈ ਦਵਾਈ ਅੰਦਰ ਹੈ ਨਹੀਂ, ਡਾਕਟਰ ਲੈ ਕੇ ਆਊਗਾ, ਮਰੀਜ਼ ਨੂੰ ਨਹੀਂ ਜਾਣ ਦੇਵਾਂਗੇ ਬਾਹਰ। ਕਿਉਂਕਿ ਜਦੋਂ ਹੀ ਉਹ ਬਾਹਰ ਨਿਕਲਦਾ ਨਾ, ਦਵਾਈਆਂ ਉਹ ਲਿਖ ਦਿੰਦੇ ਨੇ ਜਿਹੜੀਆਂ ਬਾਹਰ ਮਿਲਦੀਆਂ ਮਹਿੰਗੀਆਂ, ਬਾਹਰ ਲੁੱਟਿਆ ਜਾਂਦਾ ਉਹ। ਐਕਸਰੇ, ਅਲਟਰਾਸਾਊਂਡ, ਸਾਰੀਆਂ ਮਸ਼ੀਨਾਂ ਸਾਰੇ ਹਸਪਤਾਲਾਂ 'ਚ ਹੋਣਗੀਆਂ, ਫ੍ਰੀ ਹੋਣਗੀਆਂ। ਜਿਹੜੇ ਹਸਪਤਾਲ 'ਚ ਐਕਸਰੇ ਹੈ ਨਹੀਂ, ਬਾਹਰੋਂ ਅਸੀਂ ਭੇਜਾਂਗੇ ਲਿਖ ਕੇ। ਅਸੀਂ ਪ੍ਰਾਈਵੇਟ ਵਾਲਿਆਂ ਨਾਲ ਗੱਲ ਕਰ ਲਈ ਸਾਰਿਆਂ ਨਾਲ ਕਿ ਸਾਡਾ ਐਕਸਰੇ ਕਰਕੇ ਦੇ ਦਿਓ, ਪੈਸੇ ਗਵਰਨਮੈਂਟ ਦੇਊਗੀ। ਇਸ ਕਰਕੇ ਕਿਸੇ ਦਾ ਇਲਾਜ ਨਹੀਂ ਹੋਊਗਾ ਹੁਣ ਕਿ ਐਕਸਰੇ ਟਾਈਮ ਤੇ ਨਹੀਂ ਹੋਇਆ। ਸੋ ਗਰੀਬਾਂ ਵਾਸਤੇ ਹਸਪਤਾਲ ਜਿਹੜੇ ਨੇ ਉਹ ਖੁੱਲੇ ਨੇ ਔਰ ਹੁਣ ਸ਼ਾਨਦਾਰ ਹਸਪਤਾਲ ਬਣਨਗੇ। ਚਾਹੇ ਪੈਰਾਸੀਟਾਮੋਲ ਦੀ ਗੋਲੀ ਲੈਣੀ ਹੈ ਬੁਖਾਰ ਦੀ, ਚਾਹੇ ਕੋਈ ਪੰਜਾਹ ਲੱਖ ਰੁਪਏ ਦਾ ਆਪਰੇਸ਼ਨ ਹੈ, ਰੱਬ ਨਾ ਕਰੇ ਕੋਈ ਇਹੋ ਜਿਹੀ ਬਿਮਾਰੀ ਆਵੇ, ਪਰ ਇੱਕ ਰੁਪਈਆ ਤੁਹਾਡਾ ਪਾਰਕਿੰਗ ਦੀ ਫੀਸ ਵੀ ਨਹੀਂ ਲੱਗੂਗੀ ਵੀ ਉੱਥੇ ਜਾਣ ਦੀ। ਸਰਕਾਰਾਂ ਹੋਰ ਕਾਹਦੇ ਵਾਸਤੇ ਹੁੰਦੀਆਂ ਨੇ ਜੀ? ਸਰਕਾਰਾਂ ਸਹੂਲਤਾਂ ਦੇਣ ਵਾਸਤੇ ਹੁੰਦੀਆਂ ਨੇ। ਲੋਕਾਂ ਤੋਂ ਪੈਸਾ ਲੈ ਕੇ ਸਰਕਾਰਾਂ ਨੇ ਲੋਕਾਂ ਤੇ ਹੀ ਲਾਉਣਾ ਹੁੰਦਾ। ਪੈਸਾ ਤਾਂ ਤੁਹਾਡਾ ਹੀ ਹੈ ਨਾ, ਤੁਸੀਂ ਟੈਕਸ ਦਿੰਦੇ ਹੋ, ਪੈਸਾ ਤਾਂ ਤੁਹਾਡਾ ਹੈ। ਹੁਣ ਥੋੜੇ ਜਿਹੇ ਕੋਈ ਬੰਦੇ ਸੋਚਦੇ ਹੋਣਗੇ ਆਹ ਕੀ ਕਹੀ ਜਾਂਦਾ ਭਗਵੰਤ ਮਾਨ, ਅਸੀਂ ਕਦੋਂ ਟੈਕਸ ਦਿੰਦੇ ਹਾਂ, ਅਸੀਂ ਤਾਂ ਕਦੇ ਟੈਕਸ ਦਿੱਤੇ ਹੀ ਨਹੀਂ, ਸੋਚਦੇ ਹੋਵੋਗੇ। ਮੈਂ ਦੱਸਦਾ ਤੁਹਾਨੂੰ ਕਦੋਂ ਦਿੰਦੇ ਹੋ ਟੈਕਸ। ਤੜਕੇ ਹੀ ਉੱਠਦੇ ਹਾਂ ਗੁਰੂ ਸਾਹਿਬ ਦਾ ਨਾਂ ਲੈ ਕੇ ਅੰਮ੍ਰਿਤ ਵੇਲੇ, ਚਾਹ ਬਣਾਉਂਦੀ ਹੈ ਮਾਂ ਸਾਡੀ, ਪੱਤੀ ਪਾਉਂਦੀ ਹੈ ਟੈਕਸ, ਚਾਹ ਪੱਤੀ ਤੇ ਟੈਕਸ ਹੈ ਜਦੋਂ ਤੁਸੀਂ ਖਰੀਦਣ ਜਾਂਦੇ ਹੋ। ਖੰਡ ਪਾਉਂਦੀ ਹੈ ਟੈਕਸ, ਚੀਨੀ ਤੇ ਟੈਕਸ ਹੈ। ਦੁੱਧ ਪਾਉਂਦੀ ਹੈ ਟੈਕਸ, ਉਹ ਤੋਂ ਬਾਅਦ ਆਟਾ ਗੁੰਨਦੀ ਹੈ, ਆਟੇ ਤੇ ਟੈਕਸ ਹੈ। ਉਹ ਤੋਂ ਬਾਅਦ ਤੁਸੀਂ ਫੋਨ ਕਰਦੇ ਹੋ ਉੱਠ ਕੇ ਕਿਸੇ ਨੂੰ, ਟੈਕਸ ਹੈ। ਮੋਟਰਸਾਈਕਲ ਸਟਾਰਟ ਕਰਦੇ ਹੋ ਸ਼ਹਿਰ ਜਾਣ ਨੂੰ, ਡੀਜ਼ਲ ਪੈਟਰੋਲ ਤੇ ਟੈਕਸ ਹੈ। ਆਉਂਦੇ ਹੋਏ ਸਬਜ਼ੀਆਂ ਲੈ ਕੇ ਆਉਂਦੇ ਹੋ, ਕੋਈ ਹੋਰ ਸਾਬਣ, ਕੋਈ ਹੋਰ ਜ਼ਰੂਰੀ ਚੀਜ਼ ਖਰੀਦ ਕੇ ਲਿਆਉਂਦੇ ਹੋ, ਟੈਕਸ ਹੈ। ਆ ਕੇ ਰੋਟੀ ਖਾ ਕੇ ਆਥਣੇ ਮੰਜੇ ਤੇ ਸੌਣ ਤੋਂ ਪਹਿਲਾਂ ਥੋੜ੍ਹਾ ਜਿਹਾ ਪੈ ਕੇ ਸੋਚਦੇ ਹੋ, ਚਲੋ ਹੁਣ ਨਹੀਂ ਕੋਈ ਟੈਕਸ, ਨਾ ਨਾ ਪੱਖਾ ਚੱਲ ਰਿਹਾ ਤਾਂ ਟੈਕਸ ਹੈ।